ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੇ ਆ, ਪਰ ਉਹ ਕਰ ਨਹੀਂ ਸਕਣਗੇ, ਭਾਵੇਂ ਜੋ ਮਰਜ਼ੀ ਹੋਵੇ। ਮਤਲਬ ਇਹ ਇੱਕ ਸਾਜ਼ਿਸ਼ ਆ ਬਹੁਤ ਵੱਡੀ ਬੀਜੇਪੀ ਦੀ, ਕੇਂਦਰ ਸਰਕਾਰ ਦੀ, ਜਾਣ ਬੁੱਝ ਕੇ ਇਹ ਕੰਮ ਕੀਤਾ ਜਾ ਰਿਹਾ। ਇਹ ਸਾਨੂੰ ਇਹ ਗੱਲ ਦਾ ਦੁੱਖ ਹੈ ਵੀ ਜਾਣ ਬੁੱਝ ਕੇ ਸਾਡੀ ਧਰਤੀ ਨੂੰ ਚੁਣਿਆ। ਪਿਛਲੀ ਵਾਰ 33 ਸੀਗੇ ਅਹਿਮਦਾਬਾਦ, ਗੁਜਰਾਤ ਦੇ ਸੀਗੇ, ਅਹਿਮਦਾਬਾਦ ਲਾਉਂਦੇ ਜਹਾਜ਼ ਨੂੰ। ਦਿੱਲੀ ਹਰਿਆਣੇ ਦੇ 33 ਸੀਗੇ, ਲਾਇਆ ਕਿਸੇ ਨੇ ਅੰਬਾਲਾ, ਲਾਇਆ ਕਿਸੇ ਨੇ। ਪੰਜਾਬ ਚੋਂ ਗਏ ਆ, ਆਪਣੇ ਆਪ ਨੂੰ ਸਮਝਦੇ ਆ ਕਿ ਮੈਂ ਪੰਜਾਬੀਆਂ ਦਾ ਲੀਡਰ ਆ ਤੇ ਪੰਜਾਬ ਦੇ ਮਸਲੇ ਹੱਲ ਕਰਾਉਣਾ।
ਅਮਰੀਕਾ ਤੋਂ Deport ਹੋ ਕੇ ਇੱਕ ਵਾਰ ਫੇਰ ਭਾਰਤੀ ਜਿਹੜੇ ਨੇ ਅੰਮ੍ਰਿਤਸਰ ਏਅਰਪੋਰਟ ਪਹੁੰਚ ਰਹੇ ਨੇ ਔਰ ਪੰਜਾਬ ਦੀ ਜਗ੍ਹਾ ਨੂੰ ਕਿਉਂ ਚੁਣਿਆ ਜਾ ਰਿਹਾ ਹੈ, ਇਸ ਗੱਲ ਨੂੰ ਲੈ ਕੇ ਸਵਾਲ ਪੰਜਾਬ ਸਰਕਾਰ ਚੁੱਕ ਰਹੀ ਹੈ। ਮੇਰੇ ਨਾਲ NRI ਮਾਮਲਿਆਂ ਦੇ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਨੇ। ਧਾਲੀਵਾਲ ਸਾਹਿਬ, ਪਹਿਲਾਂ ਤਾਂ ਕਿਸ ਤਰੀਕੇ ਦੇ ਇੰਤਜ਼ਾਮ ਜਿਹੜੇ ਨੇ ਅੱਜ ਰਹਿਣ ਵਾਲੇ ਆ ਜਿਹੜੇ ਲੋਕ ਵਾਪਸ Deport ਹੋ ਕੇ ਆ ਰਹੇ ਆ?
ਨਹੀਂ, ਅੱਜ ਪਿਛਲੀ ਵਾਰ ਵੀ ਅਸੀਂ ਸਾਰੇ ਜ਼ਿਲ੍ਹਾ ਪ੍ਰਸ਼ਾਸਨ ਨੇ, ਸਾਰੇ ਪੰਜਾਬ ਸਰਕਾਰ ਨੇ ਮਤਲਬ ਟੋਟਲ ਪ੍ਰਬੰਧ ਕੀਤੇ ਸੀ ਰੋਟੀ ਪਾਣੀ ਦੇ, ਉਹਨਾਂ ਨੂੰ ਘਰ ਲਿਜਾਣ ਦੇ, ਹਰ ਚੀਜ਼ ਜਿਹੜੀ ਚੀਜ਼ ਉਹਨਾਂ ਨੂੰ ਚਾਹੀਦੀ। ਪਿਛਲੀ ਵਾਰ ਵੀ ਮੈਂ ਇੱਥੇ ਸੀਗਾ ਏਅਰਪੋਰਟ ਤੇ, ਅੱਜ ਵੀ ਆਵਾਂਗੇ, ਸੀਐਮ ਸਾਹਿਬ ਵੀ ਆਉਣਗੇ। ਮਤਲਬ ਅਸੀਂ ਹਰ ਤਰ੍ਹਾਂ ਦਾ, ਦੇਖੋ ਐਡੀ ਦੂਰੋਂ ਐਡੀ ਲੰਮੀ ਫਲਾਈਟ ਤੋਂ ਬੰਦੇ ਆਉਂਦੇ ਆ, ਤੇ ਪਿਛਲੀ ਵਾਰ ਵਿਚਾਰੇ ਜਿਹੜੇ ਬੰਦੇ ਆਏ ਉਹਨਾਂ ਨੇ ਕਿਹਾ ਜੀ ਅਸੀਂ ਤੇ ਰੋਟੀ ਖਾਧੀ ਨੂੰ 6-7 ਦਿਨ ਹੋ ਗਏ, ਅੱਜ ਸਾਨੂੰ ਰੋਟੀ ਮਿਲੀ ਹੈ। ਸੋ ਅੱਜ ਵੀ ਅਸੀਂ ਉਸ ਲੈਵਲ ਦੇ ਪ੍ਰਬੰਧ ਕੀਤੇ ਆ ਕਿ ਐਡੀ ਥਕਾਵਟ ਦੇ ਵਿੱਚੋਂ ਆਉਂਦੇ ਆ ਜਿਹੜੇ, ਉਹਨਾਂ ਲਈ ਹਰ ਚੀਜ਼ ਦਾ ਪ੍ਰਬੰਧ ਕੀਤਾ ਜਾਵੇ। ਸੋ ਪ੍ਰਬੰਧ ਤੇ ਮਤਲਬ ਬਿਲਕੁਲ ਰੈਡੀ ਨੇ, ਕੋਈ ਇੱਦਾਂ ਦੀ ਗੱਲ ਨਹੀਂ, ਔਰ ਬਿਲਕੁਲ ਗਲੇ ਲਾਵਾਂਗੇ ਆਪਣੇ ਭਾਰਤੀ ਭਾਈਚਾਰਾ, ਆਪਣੇ ਆਪਣੇ ਬੱਚੇ ਆ ਭਾਰਤ ਦੇ, ਇੰਡੀਆ ਸਾਡਾ ਦੇਸ਼ ਹੈ, ਹਰ ਇੱਕ ਦੇ ਨਾਲ ਅਸੀਂ ਪਿਆਰ ਕਰਦੇ, ਅਸੀਂ ਇਕੱਲੇ ਪੰਜਾਬੀ ਨਾਲ ਨਹੀਂ ਕਰਦੇ, ਸਾਰੇ ਦੇਸ਼ ਦੇ ਜਿੰਨੇ ਭਾਰਤੀ ਨੇ ਸਭ ਨਾਲ ਪਿਆਰ ਕਰਦੇ।
ਸੀਐਮ ਸਵਾਲ ਚੁੱਕ ਰਹੇ ਨੇ ਕਿ ਅੰਮ੍ਰਿਤਸਰ ਏਅਰਪੋਰਟ ਹੀ ਬਾਰ-ਬਾਰ ਕਿਉਂ ਚੁਣਿਆ ਜਾ ਰਿਹਾ ਹੈ? ਬੀਜੇਪੀ ਕਹਿ ਰਹੀ ਹੈ ਕਿ ਜਾਣਬੁੱਝ ਕੇ ਇਹਨੂੰ ਏਜੰਡਾ ਬਣਾਇਆ ਜਾ ਰਿਹਾ, ਮੁੱਦਾ ਬਣਾਇਆ ਜਾ ਰਿਹਾ, ਅਜਿਹੀ ਕੋਈ ਗੱਲ ਨਹੀਂ ਹੈ।
ਨਹੀਂ, ਕੋਈ ਕਿਉਂ ਨਹੀਂ ਗੱਲ, ਇਹ ਬਹੁਤ ਵੱਡੀ ਗੱਲ ਹੈ। ਇਹ ਬੀਜੇਪੀ ਜਾਣ ਬੁੱਝ ਕੇ, ਦੇਖੋ ਇੱਕ ਤਾਂ ਮਤਲਬ ਪੰਜਾਬੀਆਂ ਨੂੰ ਬਦਨਾਮ ਕਰ ਰਿਹਾ, ਹਰ ਲੈਵਲ ਤੇ ਬੀਜੇਪੀ ਕੇਂਦਰ ਸਰਕਾਰ ਪੰਜਾਬ ਨਾਲ ਧੱਕਾ ਕਰ ਰਹੀ ਹੈ। ਸਾਡੇ ਫੰਡ ਰੋਕੇ ਜਾ ਰਹੇ ਆ, ਕਈ ਕੁਛ ਕੀਤਾ ਜਾ, ਸਾਡੇ ਕਈ ਪ੍ਰੋਜੈਕਟ ਰੋਕਤੇ, ਕਿਸਾਨ ਵਿਚਾਰੇ ਬੈਠੇ ਆ ਕਿੰਨੇ ਚਿਰ ਦੇ, ਪਹਿਲਾਂ ਵੀ ਬੈਠੇ, ਹੁਣ ਵੀ ਬੈਠੇ, ਸਾਲ ਹੋ ਗਿਆ, ਕੱਲ੍ਹ ਉਹਨਾਂ ਨੂੰ ਸਾਲ ਹੋਇਆ ਪੂਰਾ, ਤੇ ਕਿਸੇ ਨੇ ਮਤਲਬ ਉਹਨਾਂ ਦੀ ਗੱਲ ਨਹੀਂ ਸੁਣੀ। ਕੱਲ੍ਹ ਵੀ ਕੇਂਦਰ ਦੇ ਵਜ਼ੀਰ ਆਏ ਤੇ ਗੋਂਗਲੂਆਂ ਤੋਂ ਮਿੱਟੀ ਝਾੜ ਕੇ ਚਲੇ ਗਏ। ਆਪਾਂ ਮੰਨ ਕੇ ਮੰਗਾਂ ਯਾਰ, MSP ਮੰਨ ਕੇ ਨਹੀਂ ਦੇ ਰਹੇ ਕਿਸਾਨਾਂ ਨੂੰ। ਆਪਾਂ ਕਿਉਂ ਕਿੱਦਾਂ ਕਹਿ ਰਹੇ ਬੀਜੇਪੀ ਵਾਲੇ, ਕਿੱਦਾਂ ਕਹਿ ਰਹੇ ਲੀਡਰ, ਕਿਹੜੀ ਉਹਨਾਂ ਕੋਲ ਕੋਈ ਦਲੀਲ ਹੈਗਾ, ਕੋਈ ਤਰਕ ਹੈਗਾ ਇਹ ਕਹਿਣ ਲਈ ਕਿ ਅੰਮ੍ਰਿਤਸਰ ਜਹਾਜ਼ ਆਇਆ ਕਰਕੇ ਅਸੀਂ ਉਤਾਰ ਰਹੇ? ਜੇ ਨਹੀਂ ਤਾਂ ਸਾਨੂੰ ਤਾਂ ਅੱਜ ਇਸ ਗੱਲ ਤੇ ਆ, ਕਿਉਂ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ?
ਇਹ ਇਤਰਾਜ਼ ਕਿਸ ਗੱਲ ਤੇ ਹੈ?
ਪੰਜਾਬ ਨੂੰ ਜਾਣ ਬੁੱਝ ਕੇ ਕਿ ਪੰਜਾਬ ਦੇ ਬੰਦੇ ਆ ਰਹੇ, ਪੰਜਾਬ ਦੇ ਬੰਦੇ ਆ ਰਹੇ, ਅੰਮ੍ਰਿਤਸਰ ਜਹਾਜ਼ ਆ ਰਿਹਾ
ਨਹੀਂ, ਲੇਕਿਨ ਪਿਛਲੀ ਵਾਰ 30 ਸੀਗੇ, ਇਸ ਵਾਰ 67 ਹੈ, 180 ਦੇ ਆਸ-ਪਾਸ ਤਿੰਨ ਫਲਾਈਟਾਂ 'ਚ ਮਿਲਾ ਕੇ ਪੰਜਾਬੀ ਨੇ ਉਹ।
ਆ, ਫਿਰ ਕੀ ਪੰਜਾਬੀ? ਪਰ ਪੰਜਾਬੀ ਇੰਡੀਅਨ ਨਹੀਂ ਗੇ। ਜਦੋਂ ਪੰਜਾਬੀ ਜਹਾਜ਼ ਤੇ ਚੜ੍ਹਨ ਲੱਗਦੇ ਸੀ, ਜਦੋਂ ਇੰਟਰਨੈਸ਼ਨਲ ਫਲਾਈਟਾਂ ਲੈਂਦੇ ਉਦੋਂ ਤਾਂ ਕਹਿੰਦੇ ਚਲੋ ਦਿੱਲੀ, ਚਲੋ ਬੰਬੇ। ਹੁਣ ਜਦੋਂ ਇੰਟਰਨੈਸ਼ਨਲ ਫਲਾਈਟ ਆਈ, ਹੁਣ ਇੱਥੇ ਗੱਲ ਹੀ ਲੈਂਦਾ।
ਅਸੀਂ ਸਾਰਾ ਅਸੀਂ ਦੇਸ਼ ਦਾ ਹਿੱਸਾ ਆ, ਇਹ ਦੇਸ਼ ਨੂੰ ਆਜ਼ਾਦ ਕਰਾਇਆ, ਸਾਰਾ ਦੇਸ਼ ਸਾਡਾ ਹੈ, ਪਰ ਸਾਡੇ ਨਾਲ ਜਦ ਇਦਾਂ ਵਿਤਕਰਾ ਕਰਦੇ, ਜਾਣ ਬੁੱਝ ਕੇ ਇਹ ਕੰਮ ਕੀਤਾ ਜਾ ਰਿਹਾ। ਇਹ ਸਾਨੂੰ ਇਹ ਗੱਲ ਦਾ ਦੁੱਖ ਹੈ ਵੀ ਜਾਣ ਬੁੱਝ ਕੇ ਸਾਡੀ ਧਰਤੀ ਨੂੰ ਚੁਣਿਆ। ਪਿਛਲੀ ਵਾਰ ਜੇ ਇਹ ਗੱਲ ਉਹ ਕਹਿੰਦੇ ਆ, ਪਿਛਲੀ ਵਾਰ 33 ਸੀਗੇ ਅਹਿਮਦਾਬਾਦ, ਗੁਜਰਾਤ ਦੇ ਸੀਗੇ, ਅਹਿਮਦਾਬਾਦ ਲਾਉਂਦੇ ਜਾਂ ਇਹਨੂੰ ਦਿੱਲੀ ਹਰਿਆਣੇ ਦੇ 33 ਸੀਗੇ, ਲਾਇਆ ਕਿਸੇ ਨੇ, ਅੰਬਾਲਾ ਲਾਇਆ ਕਿਸੇ ਨੇ। ਇਸ ਕਰਕੇ ਮਤਲਬ ਇਹ ਇੱਕ ਸਾਜ਼ਿਸ਼ ਆ ਬਹੁਤ ਵੱਡੀ ਬੀਜੇਪੀ ਦੀ, ਕੇਂਦਰ ਸਰਕਾਰ ਦੀ। ਹਮੇਸ਼ਾ ਹੀ ਪੰਜਾਬ ਦੇ ਵਿਰੋਧੀ ਆ ਉਹ, ਪੰਜਾਬ ਦੇ ਖਿਲਾਫ ਨੇ, ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੇ ਆ, ਪਰ ਉਹ ਕਰ ਨਹੀਂ ਸਕਣਗੇ ਭਾਵੇਂ ਜੋ ਮਰਜ਼ੀ ਹੋ ਜਾਏ।
ਰਵਨੀਤ ਬਿੱਟੂ ਵੀ ਏਅਰਪੋਰਟ ਪਹੁੰਚ ਰਹੇ ਆ 7:15 ਵਜੇ।
ਕੋਈ ਗੱਲ ਨਹੀਂ, ਪਹੁੰਚਦੇ ਤੇ ਆਉਣ ਦਿਓ, ਬਿੱਟੂ ਜੀ ਕੇਂਦਰੀ ਮੰਤਰੀ ਨੇ, ਆਉਣ ਦਿਓ, ਫਿਰ ਕੀ ਆ, ਆ ਦੇ ਤੇ ਆਉਣਾ ਚਾਹੀਦਾ, ਕੋਈ ਨਹੀਂ, ਆਉਣ ਦੱਸਣ ਲੋਕਾਂ ਨੂੰ, ਦੱਸਣ ਕਿ ਐ ਕਰਕੇ ਅੰਮ੍ਰਿਤਸਰ ਤਾਰ ਰਹੇ। ਦੇਖੋ ਰਵਨੀਤ ਬਿੱਟੂ ਜੀ ਪੰਜਾਬ ਦੇ, ਜੇ ਪੰਜਾਬ ਚੋਂ ਗਏ ਆ, ਆਪਣੇ ਆਪ ਨੂੰ ਸਮਝਦੇ ਆ ਕਿ ਮੈਂ ਪੰਜਾਬੀਆਂ ਦਾ ਲੀਡਰ ਆ ਤੇ ਪੰਜਾਬ ਦੇ ਮਸਲੇ ਹੱਲ ਕਰਾਉਣਾ। ਉੱਥੇ ਕਿਸਾਨ ਬੈਠੇ, ਡੱਲੇਵਾਲ ਸਾਹਿਬ ਹੋਣੀ ਮਰਨ ਵਰਤ ਤੇ ਬੈਠੇ ਆ, ਉਹ ਬਈ ਉਹਨਾਂ ਦੇ ਮਸਲੇ ਹੱਲ ਕਰਾਓ।
ਹਾਂ
ਸਾਡੇ ਫੰਡ ਰੋਕ ਕੇ ਬੈਠੇ ਆ, ਸਾਡੀਆਂ ਸੜਕਾਂ ਬਣਨ ਵਾਲੀਆਂ, ਲਿੰਕ ਰੋਡਸ ਬਣਨ ਵਾਲੀਆਂ, ਸਾਡੇ ਪੈਸੇ ਦਿਓ, ਕਿਉਂ ਨਹੀਂ ਦਿੰਦੇ?
ਹਾਂ
ਬਿੱਟੂ ਉੱਥੇ ਗੱਲ ਕਰੇ ਨਾ।
ਤੁਸੀਂ ਫਰਜ਼ੀ ਟਰੈਵਲ ਏਜੰਟਾਂ ਤੇ ਕੀ ਕਾਰਵਾਈ ਕਰ ਰਹੇ ਹੋ? ਕਿਉਂਕਿ ਬਹੁਤ ਸਾਰੇ ਫਰਜ਼ੀ ਟਰੈਵਲ ਏਜੰਟ ਤਾਂ ਪੰਜਾਬ ਦੇ ਹੈ ਹੀ ਨਹੀਂ, ਉਹ ਹੈ ਹੀ ਬਾਹਰਲੇ ਪਾਸੇ।
ਦੇਖੋ ਜਿਹੜਾ ਇਹ ਜਿਹੜਾ ਗੱਲ ਨੂੰ ਤੁਸੀਂ ਧਿਆਨ ਨਾਲ ਸਮਝਿਓ ਵੀ ਗੈਰ ਕਾਨੂੰਨੀ ਮਨੁੱਖੀ ਤਸਕਰੀ ਜਿਹੜੀ ਹੋ ਰਹੀ ਹੈ, ਇਹ ਸਰ ਇੱਕ ਬਹੁਤ ਵੱਡਾ ਨੈਟਵਰਕ ਹੈ, ਬਹੁਤ ਵੱਡਾ ਮਾਫੀਆ।
ਹਾਂ,
ਤੁਸੀਂ ਸਮਝ ਲਓ ਕਿ ਪਿੰਡ ਆ ਜਿਹੜਾ ਪਿੰਡ ਹੈ, ਪਿੰਡ ਤੋਂ ਲੈ ਕੇ ਨਿਊਯਾਰਕ ਤੱਕ ਇਸ ਮਾਫੀਆ ਦੇ ਲਿੰਕ ਆ, ਤਾਣਾ ਬਾਣਾ ਹੈ। ਉਹ ਟੋਰਾਂਟੋ ਦੇ ਵਿੱਚ ਵੀ ਨੇ, ਵੈਨਕੂਵਰ ਚ, ਸਾਨ ਫਰਾਂਸਿਸਕੋ ਚ, ਲੰਡਨ ਚ, ਉਹ ਦੁਬਈ ਹੈੱਡਕੁਆਟਰ ਹੈ ਇਸ ਵੇਲੇ, ਦੁਬਈ ਦੇ ਵਿੱਚ ਨੇ। ਇਹ ਬਹੁਤ ਜ਼ਿਆਦਾ ਬੰਬੇ ਭਰਿਆ ਪਿਆ। ਉਹ ਇੱਥੋਂ ਬੰਦੇ ਲੱਭ ਕੇ ਲੈ ਜਾਂਦੇ ਆ, ਉੱਥੋਂ ਜਾ ਕੇ ਚੜਾਉਂਦੇ ਆ, ਸਾਰਾ ਕੁਝ ਕਰਦੇ ਆ। ਇਹ ਜਿਹੜੀ ਮਨੁੱਖੀ ਤਸਕਰੀ ਹੋ ਰਹੀ ਹੈ, ਮੈਂ ਉਦੋਂ ਵੀ ਕਿਹਾ, ਮੈਂ ਤੁਹਾਨੂੰ ਅੱਜ ਫੇਰ ਸਪੈਸ਼ਲ ਕਹਿਣਾ ਚਾਹੁੰਦਾ ਵੀ ਇਸ ਮਨੁੱਖੀ ਤਸਕਰੀ ਦੇ ਵਿੱਚ ਜਿਹੜਾ ਮਾਫੀਆ ਕੰਮ ਕਰ ਰਿਹਾ, ਉਹਦੇ 'ਚ ਸਾਡੀ ਬਹੁਤ ਸਾਰੇ ਇਮੀਗ੍ਰੇਸ਼ਨ ਦੇ ਅਫਸਰ ਜਿਹੜੇ ਆ, ਉਹ ਵੀ ਰਲੇ ਆ, ਉਹ ਵੀ ਕਾਲੀਆਂ ਭੇਡਾਂ ਸਾਡੇ ਮਤਲਬ ਸਰਕਾਰ ਦੇ ਵਿੱਚ ਨੇ।
ਜੇ ਪਤਾ ਤਾਂ ਫਿਰ ਤੁਸੀਂ ਕਾਰਵਾਈ ਕਿਉਂ ਨਹੀਂ ਕਰਦੇ? ਜੇ ਤੁਹਾਨੂੰ 3 ਸਾਲ ਹੋ ਗਏ, ਕਿਉਂ ਨਹੀਂ ਪਤਾ?
ਸਾਡੀ ਸਾਨੂੰ ਨਹੀਂ ਨਾ ਪਤਾ, ਸੁਣੋ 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 ਸਾਜੀ, ਸਾਡੇ ਜਿੰਨੇ ਬੱਚੇ ਜਾਂਦੇ ਆ, ਨਾ ਕੋ ਅੰਮ੍ਰਿਤਸਰ ਤੋਂ ਚੜਦਾ, ਨਾ ਕੋ ਮੋਹਾਲੀ ਤੋਂ ਚੜਦਾ।
ਹਾਂ
ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ ਕਿ ਮਾਫੀਆ ਜਿਹੜਾ, ਉਹ ਬੰਦਿਆਂ ਨੂੰ ਜਦੋਂ ਉਹਨਾਂ ਦੀ ਮਰਜ਼ੀ ਦਾ ਬੰਦਾ ਬੰਬੇ ਇਮੀਗ੍ਰੇਸ਼ਨ ਤੇ ਡਿਊਟੀ ਹੁੰਦੀ ਆ, ਉਹ ਬੰਬੇ ਚਾੜਦੇ ਆ। ਜਦੋਂ ਉਹਨਾਂ ਦੀ ਮਰਜ਼ੀ ਦਾ ਬੰਦਾ ਕਲਕੱਤੇ ਲੱਗਾ ਹੁੰਦਾ, ਉਹ ਕਲਕੱਤੇ ਚਾੜਦੇ ਆ। ਜਦੋਂ ਦਿੱਲੀ ਬੈਠਾ ਹੁੰਦਾ ਉਹਨਾਂ ਦਾ ਬੰਦਾ, ਦਿੱਲੀ ਤੋਂ ਚਾੜਦੇ ਆ।
ਨਹੀਂ, ਫਿਰ ਤੁਸੀਂ ਫੜੋਗੇ ਕਿਵੇਂ ਜੇ ਤੁਹਾਨੂੰ ਪਤਾ ਨਹੀਂ ਲੱਗ ਪਾ ਰਿਹਾ?
ਅਸੀਂ ਦੇਖੋ, ਅਸੀਂ ਤਾਂ ਪੰਜਾਬ 'ਚ ਹੀ ਫੜ ਸਕਦੇ ਨਾ, ਇਹ ਕੰਮ ਤੇ ਸੈਂਟਰ ਗਵਰਨਮੈਂਟ ਨੂੰ ਕਰਨਾ ਚਾਹੀਦਾ।
ਤੁਸੀਂ ਕਹਿ ਰਹੇ ਹੋ ਕਾਲੀਆਂ ਭੇਡਾਂ ਵੀ। ਹਾਂ,
ਉਹ ਉਹਨਾਂ ਨੂੰ ਪਤਾ ਸਰ, ਜਿਹੜਾ ਬੰਦਾ ਦੋ ਵਾਰਾਂ ਜਾਂ ਤਿੰਨ ਵਾਰ ਆ ਬੰਦਾ, ਇਮੀਗ੍ਰੇਸ਼ਨ ਅਫਸਰ ਨੂੰ ਪਤਾ ਹੋਣਾ ਚਾਹੀਦਾ, ਉਹਨੂੰ ਪਤਾ ਵੀ ਇਹਨੇ ਆਉਣਾ ਕਿ ਨਹੀਂ ਆਉਣਾ, ਸਮਝਦੇ ਕਿ ਨਹੀਂ ਗੱਲ? ਪਰ ਉਹ ਜਾਣ ਕੇ ਉਹ ਇੱਕ ਮਾਫੀਆ ਦਾ ਹਿੱਸਾ ਨੇ, ਉਹਨਾਂ ਨੂੰ ਵਿੱਚੋਂ ਹਿੱਸਾ ਮਿਲਦਾ ਹੋਊਗਾ, ਉਹ ਤਾਂ ਹੀ ਇਹ ਕੰਮ ਕਰਦੇ ਆ ਨਾ।
ਨਹੀਂ, ਉਹ ਪੰਜਾਬ ਸਰਕਾਰ ਦੇ ਅਧਿਕਾਰੀ ਨੇ, ਸੈਂਟਰ ਸਰਕਾਰ ਦੇ ਅਧਿਕਾਰੀ?
ਸੈਂਟਰ ਗਵਰਨਮੈਂਟ ਦੇ ਇਮੀਗ੍ਰੇਸ਼ਨ ਸੈਂਟਰ ਗਵਰਨਮੈਂਟ ਕੋ, ਸਾਡੇ ਕੋਲ ਨਹੀਂ ਗੀ ਇਮੀਗ੍ਰੇਸ਼ਨ, ਸੈਂਟਰ ਗਵਰਨਮੈਂਟ ਕੋ ਆ।
ਹਾਂ ਹਾਂ,
ਸੈਂਟਰ ਗਵਰਨਮੈਂਟ ਨੂੰ ਮੈਂ ਉਦੋਂ ਵੀ ਕਿਹਾ ਸੀ ਕਿ ਇਸ ਪਾਸੇ ਵੱਲ ਧਿਆਨ ਦੇਣਾ ਚਾਹੀਦਾ।
ਲੇਕਿਨ ਜਿਹੜੇ ਜਲੰਧਰ, ਲੁਧਿਆਣੇ, ਅੰਮ੍ਰਿਤਸਰ ਦੁਕਾਨਾਂ ਖੋਲ ਕੇ ਬੈਠੇ ਨੇ, ਟੋਟਲ ਕਿੰਨੇ ਕਿੰਨੇ ਜਿਹੜੇ ਟਰੈਵਲ ਏਜੰਟ ਪੰਜਾਬ ਸਰਕਾਰ ਦੇ ਰਜਿਸਟਰਡ ਨੇ, ਕਿੰਨੇ ਫਰਜ਼ੀ ਨੇ?
ਮੈਂ ਤੁਹਾਨੂੰ
ਫਰਜ਼ੀ ਤੇ ਹਜ਼ਾਰਾਂ ਦੇ ਤਾਦਾਦ।
ਮੈਂ ਫਰਜ਼ੀ ਦੇ ਆਮ ਤੁਰੇ ਫਿਰਦੇ ਪਿੰਡਾਂ ਦੇ ਵਿੱਚ ਕਈ ਲੱਭ ਜਾਂਦੇ ਆ, ਮੈਂ ਤਾਂ ਪੰਜਾਬ ਦੇ ਲੋਕਾਂ ਨੂੰ ਇੱਕ ਹੀ ਇਹਦਾ ਕਿਹਾ ਕਿ ਤੁਸੀਂ ਜਿਹੜਾ ਗੈਰ ਕਾਨੂੰਨੀ ਤੌਰ ਤੇ ਆਪਣੇ ਬੱਚਿਆਂ ਨੂੰ ਨਾ ਭੇਜੋ। ਦੂਜੀ ਗੱਲ ਕਬਾਈ ਸਾਹਿਬ, ਸਾਡੇ ਲਈ ਕੀ ਇੱਕ ਪ੍ਰੋਬਲਮ ਹੈ? ਸਾਡੇ ਲਈ ਪ੍ਰੋਬਲਮ ਹੈ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਕੇਸਾਂ ਨੂੰ ਮੈਂ ਡੀਲ ਕੀਤਾ। ਪੰਜਾਬ ਦੇ ਵਿੱਚ ਲੋਕ ਕੀ ਕਰਦੇ ਆ, ਉਹ ਕਹਿੰਦੇ ਆ ਕਿ ਸਾਨੂੰ ਏਜੰਟ ਕੋਲ ਪੈਸੇ, ਮੰਨ ਲਓ ਕਿਸੇ ਨੇ 40 ਲੱਖ ਰੁਪਏ ਦਿੱਤਾ, ਉਹ ਕਹਿੰਦਾ ਯਾਰ 20-25 ਲੱਖ ਵਾਪਸ ਹੋ ਜੇ, ਚੱਲ ਛੱਪਾ ਛੱਡਾ, ਮੁੰਡਾ ਆ ਗਿਆ, ਓਕੇ, ਨਿਬੜ ਗਿਆ ਕੰਮ। ਉਹ ਬੰਦੇ ਕਾਰਵਾਈ ਕਰਾਉਣ ਲਈ ਤਿਆਰ ਨਹੀਂ ਆ। ਹੁਣ ਅਸੀਂ 5 ਤਰੀਕ ਤੋਂ ਬਾਅਦ ਜਿਹੜੀਆਂ 10-12 FIR ਦਰਜ ਕੀਤੀਆਂ, ਉਹ ਕੀਤੀਆਂ ਜਿਹੜੀਆਂ ਬੰਦਿਆਂ ਨੇ ਕੰਪਲੇਂਟਸ ਕੀਤੀਆਂ।
180 ਚੋਂ ਤੁਹਾਡੇ ਕੋਲ 5-7 ਹੀ ਜਿਹੜੀਆਂ ਲਿਖਤੀ ਆਈਆਂ,
ਅਸੀਂ ਤਾਂ ਰੋਜ਼ ਹੀ ਲੋਕਾਂ ਨੂੰ ਕਹੀ ਜਾਂਦੇ ਸਾਨੂੰ ਬਿਆਨ ਦਿਓ ਯਾਰ, ਨਾ ਲਿਖਤੀ ਨਹੀਂ ਆ ਰਿਹਾ, ਬਿਆਨ ਨਹੀਂ ਆ ਰਹੇ।
ਅਜੇ ਤੱਕ ਲਿਖਤੀ ਨਹੀਂ ਆ ਰਹੀਆਂ। ਉਹ ਲਿਖਤੀ ਨਹੀਂ ਆਉਂਦੀਆਂ ਤੇ ਕਾਰਵਾਈ ਨਹੀਂ ਹੋ ਸਕਦੀ।
ਉਹ SIT ਬਣਾਈ ਹੈ CM ਸਾਹਿਬ ਨੇ, ਉਹਦੇ ਚ ਸਾਡੇ NRI department ਦੇ ਜਿਹੜੇ ADGP।
SIT ਹੁਣ ਬਣਾਈ, ਪਹਿਲਾਂ ਦੀ ਬਣੀ ਸੀ?
ਨਾ ਨਾ, ਹੁਣ ਬਣੀ ਅੱਜ ਤੋਂ ਬਾਅਦ ਤੋਂ ਬਣੀ, 5 ਤੋਂ ਬਾਅਦ ਬਣੀ।
ਹੁਣ ਬਣੀ ਹੈ, 5 ਤਰੀਕ ਤੋਂ ਬਾਅਦ SIT ਬਣਾਈ ਹੈ।
ਹਾਂ, ਉਹਦੇ ਵਿੱਚ ਚਾਰ ਬੜੇ ਟੌਪ ਦੇ ਪੁਲਿਸ ਅਫਸਰ ਨੇ। ਚਾਰੇ ਅਫਸਰਾਂ ਨੇ ਜਿਹੜੇ ਬੰਦੇ ਉੱਤਰੇ ਹੀ ਆਏ ਸੀ ਉਹਨਾਂ ਨੂੰ ਮਿਲਿਆ, ਉਹਨਾਂ ਨੂੰ ਸੱਦਿਆ, ਭਾਈ ਤੁਸੀਂ ਕਾਰਵਾਈ ਕਰਾਉਣੀ ਤੇ ਅਸੀਂ ਕਾਰਵਾਈ ਕਰਨ ਨੂੰ ਤਿਆਰ ਆ।
ਇਹ ਪੰਜਾਬ ਪੁਲਿਸ ਦੇ ਅਧਿਕਾਰੀ ਨੇ ਐਸਆਈਟੀ।
ਹਾਂ, ਪੰਜਾਬ ਪੁਲਿਸ ਦੇ ADGP ਜਿਹੜੇ NRI department ਦੇ ਸਿਨਹਾ ਸਾਹਿਬ ਉਹਦੇ ਹੈੱਡ ਨੇ, ਸਾਡੇ DIG border range ਤੇ ਇੱਕ IG, ਦੋ IG ਹੋਰ ਨੇ, ਉਹ ਉਹਦੇ ਮੈਂਬਰ ਨੇ। ਜੇ ਹੁਣ ਲੋਕ ਸਾਡੇ ਕੋਲ ਜਾ ਲਿਖਾਉਣਗੇ ਨਹੀਂ, ਅਸੀਂ ਕਿੱਦਾਂ ਕਾਰਵਾਈ ਕਰਾਂਗੇ? ਅਸੀਂ ਲੋਕਾਂ ਨੂੰ ਕਹਿੰਦੇ ਆ ਵੀ ਠੀਕ ਹੈ, ਤੁਹਾਡੇ ਨਾਲ ਧੋਖਾ ਹੋ ਗਿਆ, ਸਾਨੂੰ ਲਿਖਤੀ ਤਾਂ ਦਿਓ ਨਾ। ਤੁਸੀਂ ਇਹ ਯਾਰ ਅਪਰੋਚ ਨਾ ਰੱਖੋ ਵੀ ਸਾਡੇ ਪੈਸੇ ਵਾਪਸ ਆ ਜਾਣ।
ਲੇਕਿਨ ਤੁਸੀਂ ਇਹ ਚੈੱਕ ਤਾਂ ਕਰ ਸਕਦੇ ਹੋ ਕਿ ਕਿੰਨੇ ਜਲੰਧਰ, ਲੁਧਿਆਣਾ, ਅੰਮ੍ਰਿਤਸਰ, ਮੋਹਾਲੀ ਫਰਜ਼ੀ ਨੇ, ਕਿੰਨੇ ਸਹੀ ਨੇ।
ਇਦਾਂ ਤੁਸੀਂ ਚੈੱਕ ਨਹੀਂ ਕਰ ਸਕਦੇ।
ਨਹੀਂ ਕਰ ਸਕਦੇ?
ਪਤਾ ਕੀ ਆ, ਹੁਣ ਜਿਹੜਾ ਟਰੈਵਲ ਏਜੰਟ ਹੈ ਉਹਨੇ ਟਿਕਟਾਂ ਵੇਚਣ ਲਈ ਆਪਣਾ ਲਾਇਸੈਂਸ ਲਿਆ, ਸਮਝਦੇ ਕਿ ਨਹੀਂ ਗੱਲ? ਹੁਣ ਉਹਦੇ ਦੀ ਤੁਸੀਂ ਕੀ ਚੈੱਕ ਕਰੋਗੇ? ਉਹ ਦੂਜਾ ਕੰਮ ਵੀ ਕਰੀ ਜਾਂਦੇ, ਵਿੱਚੇ ਹੀ ਦੂਜਾ ਕੰਮ ਕਰੀ ਜਾਂਦੇ। ਜਿੱਦਾਂ ਹੁਣ ਆਈਲੈਟਸ ਕਰਨ ਵਾਲੇ ਆ, ਆਈਲੈਟਸ ਕਰਨ ਵਾਲੇ ਆਈਲੈਟਸ ਕਰਾਉਣ ਦਾ ਉਹਨਾਂ ਨੇ ਆਪਣਾ ਲਿਆ, ਪਰ ਨਾਲ ਉਹ ਇਮੀਗ੍ਰੇਸ਼ਨ ਦਾ ਕੰਮ ਕਰੀ ਜਾਂਦੇ। ਕਹਿੰਦੇ ਸਾਡੇ ਕੋਲ ਆਈਲੈਟਸ ਕਰੋ, ਤੁਹਾਨੂੰ ਫਲਾਣੇ ਕੈਨੇਡਾ ਦੇ ਕਾਲਜ ਭੇਜ ਦਿੰਦੇ ਆ ਤੁਹਾਨੂੰ।
ਟੋਟਲ ਕਿੰਨੇ ਰਜਿਸਟਰ ਨੇ ਇਮੀਗ੍ਰੇਸ਼ਨ ਵਾਲੇ?
ਮੇਰੇ ਤੋਂ ਹੁਣ ਅੰਕੜੇ ਜਿਹੜੇ ਦਫ਼ਤਰ 'ਚ ਨੇ, ਪਰ ਮੈਂ ਤੁਸੀਂ ਚੰਡੀਗੜ੍ਹ ਆਓਗੇ ਤਾਂ ਮੈਂ ਤੁਹਾਨੂੰ ਦੇ ਦੂੰ ਸਾਰੇ, ਮੈਂ ਗਲਤ ਨਾ ਬੋਲਦਾ। ਹਾਂ, ਬਹੁਤ ਨੇ, ਬਹੁਤ ਜ਼ਿਆਦੇ, ਹਾਂ ਬਹੁਤ।
ਅੱਛਾ, ਜਿਹੜੇ ਹੁਣੇ ਆ ਰਹੇ 180, ਕੀ ਇਹਨਾਂ ਨੂੰ ਪੰਜਾਬ ਸਰਕਾਰ ਕਿਤੇ ਐਡਜਸਟ ਕਰੇਗੀ? ਕਿਉਂਕਿ ਪ੍ਰਤਾਪ ਬਾਜਵਾ ਕਹਿ ਰਹੇ, ਕਹਿੰਦੇ ਕਿ ਕੱਲੀਆਂ ਤਸਵੀਰਾਂ ਖਿਚਾਉਣ ਲਈ ਏਅਰਪੋਰਟ ਨਾ ਜਾਓ ਤੁਸੀਂ, ਜਾਂ ਤਾਂ ਉਹਨਾਂ ਨੂੰ ਨੌਕਰੀ ਦਿਓ, ਰੋਜ਼ਗਾਰ ਦਿਓ।
ਨਹੀਂ, ਦੇਖੋ, ਜਿਹੜਾ ਬੰਦਾ ਰੁਜ਼ਗਾਰ ਦੇ ਫਿੱਟ ਹੋਊ ਸਰ, ਅਸੀਂ ਆਲਰੇਡੀ 50,000 ਤੋਂ ਉੱਪਰ ਨੌਕਰੀ ਦੇ ਦਿੱਤੀ ਹੈ CM ਸਾਹਿਬ ਨੇ।
ਹਾਂ,
ਜਿਹੜਾ ਵੀ ਬੰਦਾ ਰੁਜ਼ਗਾਰ ਦੇ ਫਿੱਟ ਹੋਊ, ਉਹਨੂੰ ਨੌਕਰੀ ਦੇਵਾਂਗੇ। ਔਰ ਜਿਹੜਾ ਵੀ ਬੰਦਾ ਇੱਥੇ, ਉਦੋਂ ਮੈਂ ਗਿਆ ਸੀ ਮੁੰਡੇ ਨੂੰ, ਮੈਂ ਕਹਿ ਕੇ ਆਇਆ ਕਿ ਤੈਨੂੰ ਜੇ ਕੋਈ ਨੌਕਰੀ ਜਿਸ ਲੈਵਲ ਦੀ ਲੋੜ ਹੈ, ਤੂੰ ਜਿਸ ਲੈਵਲ ਦਾ, ਉਹ ਬੰਦਾ ਇੱਥੇ ਪਹਿਲਾਂ ਬੱਸ ਚਲਾਉਂਦਾ ਸੀ ਸਕੂਲ ਦੀ। ਮੈਂ ਕਿਹਾ ਤੈਨੂੰ ਮੈਂ ਜੌਬ ਦਵਾ ਦਿੰਦਾ, ਕੋਈ ਗੱਲ ਨਹੀਂ, ਆ ਜਾ ਤੂੰ, ਹੋਰ ਕਿਤੇ ਤੈਨੂੰ ਲਵਾ ਦਿੰਦਾ।
ਤੁਸੀਂ ਨੌਕਰੀ ਦਿਓਗੇ ਇਹਨਾਂ 180 ਨੂੰ?
ਆਹ ਨਾ, ਮੈਂ ਦੇਖੋ ਦੋ ਤਿੰਨ ਚੀਜ਼ਾਂ ਨੇ ਨਾ ਵੀ ਜੇ ਗਵਰਨਮੈਂਟ ਦੀਆਂ ਨਹੀਂ ਹੈਗੀਆਂ ਚੀਜ਼ਾਂ, ਅੱਗੇ ਬੰਦਾ ਪ੍ਰਾਈਵੇਟ ਬੱਸ ਚਲਾਉਂਦਾ, ਉਹਨੂੰ ਫੇਰ ਕਿਸੇ ਨਾਲ ਕਹਿ ਕੇ ਬੱਸ ਤੇ ਲਵਾ ਦਾਂਗੇ, ਮਦਦ ਕਰਨੀ ਹੈ ਅਗਲੇ ਦੀ, ਸਮਝਦੇ ਕਿ ਨਹੀਂ ਗੱਲ? ਉਹ ਹੀ ਮਦਦ ਕਰਨ ਲਈ ਤਿਆਰ ਆ।
ਲੇਕਿਨ ਜਿਨ੍ਹਾਂ ਨੇ 40-40, 50-50 ਲੱਖ ਰੁਪਏ ਲਾਤਾ, ਕਿ ਉਹ ਪੈਸਾ ਰਿਟਰਨ ਹੋ ਸਕਦਾ?
ਨਹੀਂ, ਪੈਸਾ ਤੇ ਦੇਖੋ, ਮੈਂ ਉਹੀ ਗੱਲ ਕਹਿਣ ਡਿਆ ਵੀ ਲੋਕਾਂ ਦੀ ਅਪਰੋਚ ਇਹ ਆ ਕਿ ਸਾਡਾ ਪੈਸਾ ਵਾਪਸ ਆ ਜੇ, ਏਜੰਟ ਦੇ ਖਿਲਾਫ ਕਾਰਵਾਈ ਕਰੋ ਨਾ ਕਰੋ, ਸਾਨੂੰ ਕੋਈ ਗੱਲ ਨਹੀਂ, ਸਾਡਾ ਪੈਸਾ ਵਾਪਸ ਆ ਜੇ, ਸਮਝਦੇ ਕਿ ਨਹੀਂ ਗੱਲ?
ਹਾਂ
ਪਰ ਸਰ ਸਾਡਾ ਜ਼ੋਰ ਇਹ ਹੈ ਕਿ ਏਜੰਟਾਂ ਨੂੰ ਅੰਦਰ ਦਈਏ।
ਹਾਂ,
ਸਮਝ ਗਏ ਨਹੀਂ? ਹੁਣ ਇੱਕ ਦੋ ਬੱਚੇ ਇਦਾਂ ਦੇ ਕੀਤੇ, ਮੈਨੂੰ ਦੱਸਿਆ ਉਹਨਾਂ ਬੰਦਿਆਂ ਨੇ, ਉਹ ਮੈਨੂੰ ਪੁੱਛਣ ਆਏ। ਸੁਣੋ, ਵੇਖੋ ਇਦਾਂ ਹੁੰਦਾ, ਜਦੋਂ ਅਸੀਂ ਪਰਚਾ ਕੀਤਾ ਤੇ ਟਰੈਵਲ ਏਜੰਟ ਦੇ ਵਾਰਸ ਮੇਰੇ ਕੋਲ ਆ ਗਏ, ਕਹਿੰਦੇ ਜੀ ਅਸੀਂ ਉਹਨਾਂ ਨੂੰ ਪੈਸੇ ਦੇਣ ਲਈ ਤਿਆਰ ਹਾਂ। ਮੈਂ ਕਿਹਾ ਪੈਸੇ ਦਿਓ।
ਠੀਕ ਹੈ।
ਠੀਕ ਹੈ, ਪਹਿਲਾਂ ਪੈਸੇ ਦਿਓ।
ਠੀਕ ਹੈ।
ਹੁਣ ਉਹ ਇੱਕ ਅੱਧੇ ਦਿਨ ਚ ਪੈਸੇ ਦੇਣਗੇ, ਪਰਸੋਂ ਆਏ ਮੇਰੇ ਕੋਲ।
ਠੀਕ ਹੈ।
ਮੈਂ ਕਿਹਾ ਜੀ ਪੈਸੇ ਵਾਪਸ ਕਰੋ, ਫਿਰ ਤੁਹਾਡਾ ਵੇਖਦੇ ਕੀ ਕਰਨਾ ਤੁਹਾਡੇ ਕੇਸ ਦਾ।
ਠੀਕ ਹੈ। ਠੀਕ ਹੈ।
ਪਹਿਲਾਂ ਉਹਨਾਂ ਦਾ ਨੁਕਸਾਨ ਦੀ ਪੂਰਤੀ ਕਰੋ, ਫਿਰ ਤੁਹਾਡਾ ਦਫ਼ਤਰ ਤੇ ਸੀਲ ਕਰ ਹੀ ਦਿੱਤਾ, ਬਾਕੀ ਚੀਜ਼ਾਂ ਵੀ ਕਰਾਂਗੇ।
ਠੀਕ ਹੈ।
ਪਰ ਜੇ ਬੰਦੇ ਆਪ ਆਉਂਦੇ ਆ ਵੀ ਅਸੀਂ ਯਾਰ ਪ੍ਰੈਸ਼ਰ ਪਾਇਆ ਸਰਕਾਰ ਦੇ, ਜੇ ਕੋਈ ਬੰਦਾ ਪੈਸੇ ਦਿੰਦਾ ਤਾਂ ਅਸੀਂ ਬੜੇ ਖੁਸ਼।
ਠੀਕ ਹੈ। ਠੀਕ ਹੈ। ਤਾਂ ਇਸ ਵੇਲੇ ਕੀ ਹਾਲਾਤ ਨੇ ਪੰਜਾਬ ਦੇ, ਕੀ ਪੰਜਾਬ ਸਰਕਾਰ ਸੋਚ ਰਹੀ ਹੈ ਔਰ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਗਏ ਸੀ ਉਹ ਵਾਪਸ ਅਮਰੀਕਾ ਸਰਕਾਰ ਭੇਜ ਰਹੀ ਹੈ, ਉਸ ਬਾਬਤ ਖੁੱਲ੍ਹ ਕੇ ਗੱਲਬਾਤ ਕੀਤੀ ਐਨਆਰਆਈ ਮਾਮਲਿਆਂ ਦੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਹੋਰਾਂ ਨੇ। ਆਪਣੇ ਸਹਿਯੋਗੀ ਰਾਜੀਵ ਸ਼ਰਮਾ ਅਤੇ ਰਜਿੰਦਰ ਦੇ ਨਾਲ ਪੰਕਜ ਪਾਈ, News18 Amritsar.